ਸਾਰੇ ਦੇਸ਼ ਭਰ ਵਿੱਚ ਜਿਹੜੇ ਐਮਪੀ ਆ ਤੇ ਰਾਜ ਸਭਾ ਦਾ ਮੈਂਬਰ ਆ, ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਜਿਹੜੀਆਂ 10 ਸਤੰਬਰ ਤੋਂ ਮੰਗਾਂ ਪਾਸ ਹੋਈਆਂ ਨੇ, ਉਹਦੇ 'ਚ ਮੁੱਖ ਮੰਗ ਇਹੋ ਹੀ ਆ ਕਿ 9 ਨਵੰਬਰ 2021 ਨੂੰ ਜਿਹੜੀ ਉਸ ਵੇਲੇ ਦੀ ਭਾਰਤ ਸਰਕਾਰ ਨੇ, ਜਦੋਂ ਅਸੀਂ ਮੋਰਚਾ ਲੱਗਾ ਸੀ, ਸਾਡੇ ਨਾਲ ਪੰਜਾਂ ਚੌਂ ਮੰਗਾਂ ਦੇ ਵਾਅਦੇ ਕੀਤੇ ਸੀ, ਇੱਕ ਤੇ ਹੀ ਨਹੀਂ ਉਹ ਲਾਗੂ ਹੋਣ। ਉਹਦੇ ਨਾਲ ਨਵਾਂ ਜਿਹੜਾ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਗੰਭੀਰ ਹੋ ਗਿਆ, ਫਸਲਾਂ ਲਈ ਵੀ, ਪੀਣ ਵਾਲਾ ਪਾਣੀ ਲਈ ਵੀ, ਇਹਦੇ ਉੱਤੇ ਕੋਈ ਯੋਜਨਾਬੰਦੀ ਕਰਕੇ ਕੀਤੀ ਜਾਵੇ। ਨਾਲ ਅਸੀਂ ਬੇਨਤੀ ਕਰਦੇ ਹਾਂ ਮੈਂਬਰ ਪਾਰਲੀਮੈਂਟ ਨੂੰ ਕਿ ਤੁਸੀਂ ਇੱਕ ਪ੍ਰਾਈਵੇਟ ਬਿੱਲ ਲਿਆਓ, ਖਾਸ ਕਰਕੇ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਦਾ ਵਾਅਦਾ ਕੀਤਾ ਸੀ ਤੇ ਜਾਂ ਸਾਡੀਆਂ ਹੋਰ ਮੰਗਾਂ ਵੀ ਨੇ, ਉਹਦੇ ਉੱਤੇ ਤੁਸੀਂ ਪ੍ਰਾਈਵੇਟ ਬਿੱਲ ਲਿਆਓ, ਵੇਖੀ ਜਾਊ ਸਰਕਾਰ ਮੰਨਦੀ ਨਹੀਂ ਮੰਨਦੀ, ਇਹ ਪਤਾ ਲੱਗ ਜੂ। ਅਸੀਂ ਬਾਹਰ ਲੜਾਈ ਤੇ ਕਰਨੀ ਕਰਨੀ ਆ, ਸੋ ਇਸ ਲਈ ਅੱਜ ਅਸੀਂ ਆਏ। ਦੂਸਰਾ ਸਾਡਾ ਵਾ ਵੀ ਇੱਕ ਮੰਗ ਪੱਤਰ ਇਹਨੂੰ ਪ੍ਰਧਾਨ ਮੰਤਰੀ ਦੇ ਨਾਂ ਤੇ ਦਿੱਤਾ ਵਾ, ਉਹ ਇਹ ਆਪਣੀ ਟਿੱਪਣੀ ਕਰਕੇ ਪ੍ਰਧਾਨ ਮੰਤਰੀ ਨੂੰ ਦੇਣਗੇ, ਕਿਉਂਕਿ ਪ੍ਰਧਾਨ ਮੰਤਰੀ ਨੂੰ ਜਿਹੜੇ ਸਿੱਧੇ ਬਿੱਲ ਭੇਜਦੇ ਆ ਉਹਦਾ ਸਾਨੂੰ ਕੋਈ ਜਵਾਬ ਜੂਬ ਨਹੀਂ ਆਉਂਦਾ। ਜਿਹੜਾ ਇਹਨਾਂ ਰਾਹੀਂ ਜਾਊਗਾ ਘੱਟੋ ਘੱਟ ਉਹਦੇ ਕੋਲ ਪਹੁੰਚ ਹੋ ਜਾਏਗੀ, ਅੱਗੇ ਅਮਲ ਕਰਨਾ ਨਹੀਂ ਕਰਨਾ। ਇਹ ਅੱਜ ਸਾਡਾ ਪ੍ਰੋਗਰਾਮ ਸੀਗਾ।
ਇਹ ਪਾਰਲੀਮੈਂਟ 'ਚ ਵੀ ਬੋਲ ਸਕਦੇ ਆ ਇਹਦੇ ਬਾਰੇ।
ਉਹ ਕਿਆ ਵਾ ਕਿਆ।
ਦੇ ਵੱਲੋਂ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਮੈਂਬਰ ਪਾਰਲੀਮੈਂਟ ਤੱਕ ਪਹੁੰਚ ਕਰਕੇ ਆਪਣੀਆਂ ਹੱਕੀ ਮੰਗਾਂ ਵਾਸਤੇ ਆਵਾਜ਼ ਉਠਾਉਣ ਦੀ ਗੱਲ ਕੀਤੀ ਗਈ ਹੈ। ਅੱਜ ਅੰਮ੍ਰਿਤਸਰ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਸਾਡੇ ਕੋਲ ਆਈਆਂ ਨੇ ਔਰ ਉਹਨਾਂ ਨੇ ਆਪਣਾ ਮੰਗ ਪੱਤਰ ਮੈਨੂੰ ਦਿੱਤਾ ਹੈ। ਔਰ ਉਹਨਾਂ ਦੇ ਜਿਹੜਾ ਮੰਗ ਪੱਤਰ ਹੈ, ਇਹਨਾਂ ਨੇ ਪਿਛਲੀ ਜਦੋਂ ਪਾਰਲੀਮੈਂਟ ਸੀ ਦਸੰਬਰ ਸੀ, ਉਸ ਤੋਂ ਪਹਿਲਾਂ ਵੀ ਸਾਨੂੰ ਕੋਲ ਆਏ ਸੀ ਔਰ ਉਹਨਾਂ ਦੀਆਂ ਹੂਬਹੂ ਮੰਗਾਂ ਸਾਰੀਆਂ ਪਾਰਲੀਮੈਂਟ 'ਚ ਅਸੀਂ ਦਰਜ ਕਰਾਈਆਂ ਨੇ, ਜਿਹੜੀਆਂ ਫੇਸਬੁੱਕ ਦੇ ਸੋਸ਼ਲ ਮੀਡੀਆ ਦੇ ਹੈਂਡਲ ਤੇ ਔਰ ਪਾਰਲੀਮੈਂਟ ਦੇ ਜਿਹੜਾ ਸਾਈਟ ਹੈ ਉਹਦੇ ਵਿੱਚ ਵੀ ਦਰਜ ਨੇ, ਸਰਕਾਰ ਦੇ ਕੋਲ ਉਹ ਦਰਜ ਨੇ। ਉਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਪ੍ਰਾਈਵੇਟ ਮੈਂਬਰ ਦੇ ਬਿੱਲ ਲਿਆਉਣ ਦੀ ਗੱਲ ਕੀਤੀ ਹੈ, ਬਿਲਕੁਲ ਮੈਂ ਉਹਦੇ ਨਾਲ ਸਹਿਮਤ ਹਾਂ। ਅਸੀਂ ਪ੍ਰਾਈਵੇਟ ਜਿਹੜਾ ਬਿੱਲ ਹੈ ਉਹ ਇਹਨਾਂ ਦੇ ਹੱਕੀ ਮੰਗਾਂ ਤੇ ਲੈ ਕੇ ਆਵਾਂਗੇ ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਇਹਨਾਂ ਦੀਆਂ, ਉਹਦੇ ਵਾਸਤੇ ਸੰਘਰਸ਼ ਪਾਰਟੀ ਪਹਿਲਾਂ ਵੀ ਕਰਦੀ ਹੈ ਔਰ ਹੁਣ ਵੀ ਕਰੇਗੀ ਔਰ ਅੱਗੇ ਵੀ ਕਰੇਗੀ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅੱਗੇ ਜਿਸ ਤਰੀਕੇ ਦੇ ਨਾਲ ਤਨਦੇਹੀ ਦੇ ਨਾਲ ਅਸੀਂ ਕਿਸਾਨ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ ਖੜੇ ਆ, ਉਸੇ ਤਨਦੇਹੀ ਦੇ ਨਾਲ ਅਸੀਂ ਖੜੇ ਰਵਾਂਗੇ।
ਇੱਕ ਹੋਰ ਗੱਲ
ਧੰਨਵਾਦ।
ਅਸੀਂ ਨਵੀਂ ਦੱਸਣੀ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਸੰਯੁਕਤ ਕਿਸਾਨ ਮੋਰਚਾ ਸਾਰਾ ਭਾਰਤ ਵਿੱਚ ਇੱਕੋ ਜਿਹਾ ਤੇ ਨਹੀਂ, ਕਿਤੇ ਤਕੜਾ ਕਿਤੇ ਮਾੜਾ, ਜਿੱਥੇ ਸਾਡੇ ਪੈਰ ਤਕੜੇ ਸੀ ਉੱਥੇ ਬੀਜੇਪੀ ਦਾ ਕੋਈ ਪੈਰ ਨਹੀਂ ਲੱਗਾ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮਹਾਰਾਸ਼ਟਰ ਦੇ ਵਿੱਚ, ਇਸੇ ਤਰ੍ਹਾਂ ਬਾਹਰਲਿਆਂ ਸਾਊਥ ਸੂਬਿਆਂ ਦੇ ਵਿੱਚ ਜਿੱਥੇ ਕਿਤੇ ਸਾਡਾ ਮੋਰਚਾ ਕਮਜ਼ੋਰ ਸੀ ਉੱਥੇ ਬੀਜੇਪੀ ਜਿੱਤ ਗਈ। ਅਸੀਂ ਉਹ ਤਕੜੇ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਆਉਣ ਵਾਲੀਆਂ ਸਾਂਝੀਆਂ ਲੜਾਈਆਂ ਬਣ ਜਾਣੀਆਂ। ਅੰਗਰੇਜ਼ਾਂ ਨੂੰ ਕੱਢਣ ਲਈ ਸੀ। ਹੁਣ ਅਸੀਂ ਜਿਹੜਾ ਵਾ ਕਾਰਪੋਰੇਟੋ ਭਾਰਤ ਛੱਡੋ, 9 ਤਰੀਕ ਨੂੰ ਅਸੀਂ ਮਨਾਉਣਾ ਅਗਸਤ ਨੂੰ, ਉਦਣ ਸੀ ਕੁਇਟ ਇੰਡੀਆ ਮੂਵਮੈਂਟ 1942 ਚ ਅਸੀਂ ਨਵਾਂ ਇਤਿਹਾਸ ਕਰਨਾ।
ਬਿਲਕੁਲ,
ਉਹ ਕਾਰਪੋਰੇਟੋ ਭਾਰਤ ਛੱਡੋ, ਬੋਲੋ ਕਾਰਪੋਰੇਟੋ ਭਾਰਤ ਛੱਡੋ,
ਭਾਰਤ ਛੱਡੋ, ਭਾਰਤ ਛੱਡੋ।
ਇਹ ਹੈ ਜੀ ਸਾਡਾ।
ਧੰਨਵਾਦ ਜੀ।
ਇਹਦੇ ਵਿੱਚ ਔਜਲਾ ਸਾਹਿਬ ਮੈਂ
ਦੱਸੋ ਜੀ।
ਇਹਦੇ ਚ ਮੰਗ ਪੱਤਰ ਚ ਦੋ ਤਰ੍ਹਾਂ ਦੀਆਂ ਮੰਗਾਂ ਨੇ। ਇੱਕ ਤੇ ਕੇਂਦਰ ਨਾਲ ਸੰਬੰਧਿਤ ਆ, ਜਿਹੜਾ ਕਿਸਾਨਾਂ ਦੇ ਕੇਂਦਰ ਨਾਲ ਮਸਲੇ ਆ, ਇੱਕ ਪੰਜਾਬ ਦੇ ਮਸਲੇ ਆ, ਜਿਹਦੇ ਚ ਫੈਡਰਲ ਢਾਂਚੇ ਦੀ ਗੱਲ ਆ, ਜਿਹਦੇ ਚ ਦਰਿਆਈ ਪਾਣੀ ਨੂੰ ਰਿਪੇਰੀਅਨ ਕਾਨੂੰਨ ਅਨੁਸਾਰ ਹੱਲ ਕਰਨ ਦੀ ਗੱਲ ਆ, ਜਿਹਦੇ ਵਿੱਚ ਸਟੇਟਾਂ ਦੇ ਜਿੱਦਾਂ ਮਤਲਬ ਜੇ ਐਮਐਸਪੀ ਦੀ ਗੱਲ ਕਰੀਏ ਤਾਂ ਐਗਰੀਕਲਚਰ ਜਿਸ ਤਰ੍ਹਾਂ ਸਟੇਟ ਸਬਜੈਕਟ ਹੈ, ਸਟੇਟ ਸਬਜੈਕਟ ਐਮਐਸਪੀ ਸਟੇਟਾਂ ਵੀ ਦੇ ਸਕਦੀਆਂ, ਪਰ ਉਹਨਾਂ ਕੋਲ ਪੈਸਾ ਨਹੀਂ। ਪੈਸਾ ਆਰਬੀਆਈ ਕੇਂਦਰ ਦੀ ਗਰੰਟੀ ਤੇ ਦਿੰਦਾ। ਸੋ ਪੰਜਾਬ ਸਰਕਾਰ ਵੀ ਇਕੁਆਲੈਂਟੀ, ਸੂਬਿਆਂ ਦੀਆਂ ਸਰਕਾਰਾਂ ਵੀ ਉਸੇ ਤਰ੍ਹਾਂ ਚੁਣ ਕੇ ਉਹਨਾਂ ਦਾ ਵੀ ਇੱਕ ਸੰਵਿਧਾਨਕ ਦਰਜਾ, ਮਤਲਬ ਕੇਂਦਰ ਦੀ ਗਰੰਟੀ ਤੇ ਜਿਹੜੇ ਪੈਸੇ ਮਿਲਦੇ ਆ ਸੂਬਿਆਂ ਨੂੰ, ਉਹ ਸੂਬਿਆਂ ਦੀਆਂ ਸਰਕਾਰਾਂ ਦੀ ਗਰੰਟੀ ਤੇ ਮਿਲਣ ਤਾਂ ਪੰਜਾਬ ਦੀ ਸਰਕਾਰ ਜਿਸ ਤਰ੍ਹਾਂ ਫਾਰ ਐਗਜ਼ਾਮਪਲ ਪੰਜਾਬ 'ਚ ਡਿਵਰਸੀਫਿਕੇਸ਼ਨ ਜਿਹੜੀ ਆ ਹੋ ਸਕਦੀ ਆ,
ਅਸੀਂ ਮੈਂ
ਪੰਜਾਬ ਸਰਕਾਰ ਜਿਸ ਤਰ੍ਹਾਂ ਸਾਡੀ ਬਾਸਮਤੀ ਆ ਉੱਤੇ ਐਮਐਸਪੀ ਦੇ ਸਕਦੀ ਹੈ, ਪਰ ਉਹਨਾਂ ਕੋਲ ਪੈਸੇ ਦੀ ਪ੍ਰੋਬਲਮ ਹੈ। ਸੋ ਇਹ
ਇਹ ਛੀਨਾ ਜੀ ਪੈਸੇ ਪੈਦਾ ਕਰਨ ਲਈ ਸਾਡਾ ਇਹ ਆ ਨਹੀਂ, ਇਹਦੇ 'ਚ ਲਿਖਿਆ ਵਾ ਵੀ ਕਾਰਪੋਰੇਟ ਟੈਕਸ ਲਾਓ, ਉਹ 15% ਕਰਤਾ ਮੋਦੀ ਨੇ।
ਜਿਹੜੇ ਮਸਲੇ ਨੇ ਸੂਬਿਆਂ ਦੇ ਵੱਧ ਅਧਿਕਾਰਾਂ ਦੇ ਮਸਲੇ ਨੇ।
ਇਹ ਇੰਦਰਾ।